ਜਾਰੀ ਕਰਿਆ ਨਗਰ ਕੌਂਸਲ ਨੇ, ਉਹਦੇ ਵਿੱਚ ਕਹਿੰਦੇ ਹਾਊਸ ਨੇ ਮਤਾ ਪਾਸ ਕਰਿਆ, ਕੀ ਤੁਹਾਡੀ ਵੀ ਸਹਿਮਤੀ ਹੈ ਇਹਦੇ 'ਚ?
ਨਹੀਂ, ਜਿਹੜਾ ਨਾਦਰਸ਼ਾਹੀ ਫਰਮਾਨ ਹੈ, ਕੋਈ ਨਾਦਰਸ਼ਾਹੀ ਫਰਮਾਨ ਨਹੀਂ। ਸਮੇਂ-ਸਮੇਂ ਪੰਜਾਬ ਸਰਕਾਰਾਂ, ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ ਸਟੇਟ ਦੇ ਵਿੱਚ, ਉਹ ਨੋਟੀਫਿਕੇਸ਼ਨ ਜਾਰੀ ਕਰਦੀਆਂ ਰਹਿੰਦੀਆਂ ਨੇ। 2020 ਦੇ ਵਿੱਚ ਜਿਹੜਾ ਰੈਂਟ ਐਕਟ ਹੈ, ਪੰਜਾਬ ਸਰਕਾਰ ਨੇ ਪਾਸ ਕੀਤਾ ਸੀ, ਪਰੰਤੂ ਰਾਮਪੁਰਾ ਫੂਲ ਹਾਊਸ ਦੇ ਵਿੱਚ ਪਿਛਲੇ 5 ਸਾਲ ਹਾਊਸ ਬਣਿਆ ਨਹੀਂ, ਐਮਸੀ ਦੀਆਂ ਚੋਣਾਂ ਹੋਈਆਂ ਨਹੀਂ। ਇਸ ਕਰਕੇ ਜਿਹੜਾ ਪੰਜਾਬ ਸਰਕਾਰ ਦਾ ਨੋਟੀਫਿਕੇਸ਼ਨ ਸੀਗਾ ਰੈਂਟ ਐਕਟ, ਉਹ ਨਗਰ ਕੌਂਸਲ ਹਾਊਸ ਨੇ ਸਰਬਸੰਮਤੀ ਨਾਲ ਪਾਸ ਕੀਤਾ ਹੈ, ਜਿਹਦੇ ਵਿੱਚ ਜੋ ਪਹਿਲਾਂ ਦੁਕਾਨਦਾਰਾਂ ਕੋਲੇ ਘੱਟ ਕਿਰਾਏ ਤੇ ਸੀਗੀਆਂ, ਹੁਣ ਐਕਟ ਮੁਤਾਬਕ ਐਕਟ ਕਹਿੰਦਾ ਕਿਰਾਇਆ ਵੱਧ ਕੀਤਾ ਜਾਵੇ। ਉਹ ਜਿਹੜੇ ਸਾਨੂੰ ਬਿਨਾਂ ਜਾਣਕਾਰੀ ਤੋਂ ਨੋਟਿਸ ਭੇਜੇ ਗਏ ਨੇ, ਜਿਹਦੇ ਨਾਲ ਦੁਕਾਨਦਾਰਾਂ ਨੂੰ ਇਸ ਗੱਲ ਮਹਿਸੂਸ ਹੋਇਆ, ਤਕਲੀਫ ਹੋਈ ਵੀ ਸਾਨੂੰ ਇੱਕੋ ਦਮ ਦੁੱਗਣੇ, ਤਿੱਗਣੇ, ਚੌਗਣੇ, ਪੰਜ ਗੁਣੇ ਨੋਟਿਸ ਭੇਜੇ ਗਏ, ਜਿਹਦੇ ਕਰਕੇ ਅੱਜ ਦੁਕਾਨਦਾਰ ਵੀਰਾਂ ਨੇ ਰੋਸ ਪ੍ਰਦਰਸ਼ਨ ਕੀਤਾ। ਸਾਨੂੰ ਵੀ ਮੈਸੇਜ ਪਹੁੰਚਿਆ, ਅਸੀਂ ਆਏ ਤੇ ਮੇਰੇ ਆਉਣ ਤੋਂ ਪਹਿਲਾਂ ਜਿਹੜੀ ਸੀਗੀ ਆਪਣਾ ਗੁਰਭਜਨ ਢਿੱਲੋਂ ਜੀ ਬੈਠੇ ਸੀਗੇ, ਬਰਾੜ ਸਾਹਿਬ ਨਾਲ ਤੁਹਾਡੀ ਗੱਲ ਹੋ ਚੁੱਕੀ ਹੈ ਵੀ ਤੁਹਾਡੀ ਵਪਾਰੀ ਵੀਰਾਂ ਦੀ ਤੇ ਐਮਐਲਏ ਸਾਹਿਬ ਦੀ ਕੱਲ੍ਹ ਦੀ ਮੀਟਿੰਗ ਰੱਖੀ ਵੀ ਹੈ। ਉਹ ਮੀਟਿੰਗ 'ਚ ਐਮਐਲਏ ਸਾਹਿਬ ਬੜੇ ਸਿਆਣੇ ਨੇ, ਉਹ ਸਾਰੀ ਵਪਾਰੀਆਂ ਦੀ ਨਬਜ਼ ਨੂੰ ਸਮਝਦੇ ਆ। ਉਹ ਦੇਖ ਕੇ ਮੈਨੂੰ ਪੂਰਨ ਭਰੋਸਾ ਕਿ ਵਧੀਆ ਹੀ ਜਿਹੜਾ ਹੈਗਾ ਉਹ ਫੈਸਲਾ ਕਰਨਗੇ।
ਜਦੋਂ ਇਹ ਹਾਊਸ ਦੇ ਵਿੱਚ ਮਤਾ ਪਾਸ ਕਰਿਆ, ਤੁਹਾਨੂੰ ਪਤਾ ਨਹੀਂ ਸੀ ਵੀ 10 ਤੋਂ 20 ਗੁਣਾ ਕਿਰਾਇਆ ਵਧੂਗਾ?
ਨਹੀਂ ਤਾਂ ਜੇ ਐਕਟ ਪੜ੍ਹਾਂਗੇ ਫਿਰ ਹੀ ਪਤਾ ਲੱਗੂਗਾ ਜੀ। ਐਕਟ ਤਾਂ ਦੇਖੋ ਸਾਰੇ ਪੰਜਾਬ 'ਚ ਪਾਸ ਹੋਇਆ। ਪਹਿਲੀ ਗੱਲ ਆਪਾਂ ਨੂੰ ਭੁਲੇਖਾ ਹੁੰਦਾ ਵੀ ਸ਼ਾਇਦ ਇਕੱਲੇ ਰਾਮਪੁਰੇ ਕੀਤਾ ਹੈ, ਕਿਉਂਕਿ ਰਾਮਪੁਰੇ ਦੇਰੀ ਨਾਲ ਪਾਸ ਹੋਇਆ, ਇਸ ਕਰਕੇ ਆਪਾਂ ਨੂੰ ਬਾਕੀ ਸ਼ਹਿਰਾਂ ਦੀ ਜਾਣਕਾਰੀ ਨਹੀਂ ਹੈ। ਇਹ 2020 ਦਾ ਐਕਟ ਪਾਸ ਹੋਇਆ, ਪੰਜਾਬ ਸਰਕਾਰ ਦਾ ਨੋਟੀਫਿਕੇਸ਼ਨ ਹੋਇਆ, ਕੋਈ ਅੱਜ ਨਹੀਂ ਹੋਇਆ। ਇਹ ਰਾਮਪੁਰੇ ਤਾਂ ਨਹੀਂ ਪਾਸ ਹੋ ਸਕਿਆ ਕਿਉਂਕਿ 4 ਸਾਲ 'ਚ ਹਾਊਸ ਹੀ ਨਹੀਂ ਸੀ। ਇਹ ਜਿਹੜੀ ਐਕਟ ਦੀ ਪਾਸ ਕਰਨ ਦੀ ਇਜਾਜ਼ਤ ਹੈ, ਇਹ ਹਾਊਸ ਕੋਲ ਹੈ, ਪ੍ਰਬੰਧਕ ਐਸਡੀਐਮ ਕੋਲ ਨਹੀਂ ਹੈ। ਜੇ ਪ੍ਰਬੰਧਕ ਐਸਡੀਐਮ ਕੋਲ ਹੁੰਦੀ ਤਾਂ ਐਸਡੀਐਮ ਨੇ ਕਦੋਂ ਦਾ ਪਾਸ ਕਰ ਦੇਣਾ ਸੀਗਾ। ਜੋ ਅੱਜ ਨੋਟਿਸ ਗਏ, 4 ਸਾਲ ਪਹਿਲਾਂ ਆ ਜਾਣੇ ਸੀਗੇ। ਪਰੰਤੂ ਹਾਊਸ ਨੂੰ ਜਾਂ ਸਾਨੂੰ ਇਹ ਚਾਹੀਦਾ ਸੀਗਾ, ਅਸੀਂ ਤੁਹਾਡੇ ਨਾਲ ਮੀਟਿੰਗ ਬੁਲਾ ਕੇ ਬਾਜ਼ਾਰ ਵਾਈਜ਼ ਵੀ ਭਾਈ ਪੁਰਾਣਾ ਕਿਰਾਇਆ ਹੈ, ਮੌਜੂਦਾ ਆ ਕਹਿੰਦਾ ਵੀ ਆਪਾਂ ਤਾਲਮੇਲ ਕਰਕੇ ਵੀ ਕੁਛ ਅਸੀਂ ਤੁਸੀਂ ਵੱਧ ਜਾਓ, ਕੁਛ ਅਸੀਂ ਘਟਾ ਲੈਂਦੇ ਹਾਂ, ਵਿੱਚ ਵਿਚਾਲੇ ਦਾ ਰਸਤਾ ਕੱਢ ਕੇ ਤੱਤਾ ਠੰਡਾ ਕਰਕੇ ਸਮਾਉਣਾ ਚਾਹੀਦਾ ਸੀਗਾ, ਜਿਹ 'ਚ ਕਮੀ ਰਹੀ ਹੈ ਮੈਂ ਸਮਝਦਾ ਹਾਂ। ਉਹ ਉਸੇ ਸੰਬੰਧ 'ਚ ਹੁਣ ਜਿਹੜੀ ਕੱਲ੍ਹ ਨੂੰ ਐਮਐਲਏ ਸਾਹਿਬ ਨੇ ਮੀਟਿੰਗ ਬੁਲਾਈ ਹੈ ਔਰ ਮੈਨੂੰ ਪੂਰਨ ਭਰੋਸਾ ਵੀ ਕੱਲ੍ਹ ਨੂੰ ਫੈਸਲਾ ਬਹੁਤ ਵਧੀਆ ਆਊਗਾ।
ਜੇ ਕੱਲ੍ਹ ਨੂੰ ਸੰਘਰਸ਼ ਤਿੱਖਾ ਹੁੰਦਾ, ਤੁਸੀਂ ਨਗਰ ਕੌਂਸਲ ਦੇ ਨਾਲ ਖੜੋਗੇ ਕਿ
ਨਹੀਂ, ਮੈਨੂੰ ਲੱਗਦਾ ਸੰਘਰਸ਼ ਦੀ ਜ਼ਰੂਰਤ ਨਹੀਂ ਪੈਣੀ ਜੀ।
ਜੇ ਲੋੜ
ਮੈਂ ਕਹਿੰਦਾ ਮੈਨੂੰ ਲੱਗਦਾ ਸੰਘਰਸ਼ ਦੀ ਜ਼ਰੂਰਤ ਨਹੀਂ ਪੈਣੀ।
ਤੁਸੀਂ ਵਪਾਰੀ
ਮੈਂ ਕਹਿੰਦਾ ਐਮਐਲਏ ਸਾਹਿਬ ਬੜੇ ਸਿਆਣੇ ਆ, ਬੜਾ ਵਧੀਆ ਫੈਸਲਾ ਕਰਨਗੇ, ਸੰਘਰਸ਼ ਦੀ ਨੌਬਤ ਆਉਣੀ ਨਹੀਂ ਹੈ।